ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ ਹਾਲ ਚਾਲ ਸਾਰੇ ਕਾਇਮ ਆ? ਅੱਜ ਗੜ੍ਹਸ਼ੰਕਰ ਵੱਲ ਆਏ ਸੀ ਮਾਮੇ ਹੁਣਾਂ ਨੂੰ ਮਿਲਣ। ਮੈਂ ਮਾਮੇ ਨੂੰ ਕਿਹਾ ਵੀ ਚੱਲ ਉਹ ਚਾਹ ਚੂਹ ਪਿਲਾਓ ਯਾਰ। ਤਾਂ ਮਾਮਾ ਕਹਿੰਦਾ ਤੁਹਾਨੂੰ ਅੱਜ ਮੁੱਛ ਮਰੋੜ ਚਾਹ ਪਿਲਾ ਕੇ ਲਿਆਉਣੀ। ਮੈਂ ਕਿਹਾ ਇਹ ਕਿੱਦਾਂ ਦਾ ਨਾਮ ਹੋਇਆ ਮੁੱਛ ਮਰੋੜ ਚਾਹ? ਕਹਿੰਦਾ ਚਾਹ ਪੀ ਕੇ ਦੇਖਿਓ, ਐਨ ਸਿਰਾ ਗੱਲਬਾਤ ਆ। ਤੇ ਆਓ ਅੱਜ ਚਾਹ ਪੀਂਦੇ ਮੁੱਛ ਮਰੋੜ ਚਾਹ, ਦੇਖਦੇ ਕਿੱਦਾਂ ਦੀ ਆ।
ਚਾਹ ਪੀਣੀ ਆ ਆਪਾਂ ਹੁਣ।
ਕਿੱਥੇ?
ਮੁੱਛ ਮਰੋੜ।
ਭਾਈ ਚਾਹ ਚਾਹ ਮੁੱਛ ਮਰੋੜ ਚਾਹ ਭਾਜੀ ਪੀਣੀ ਹੈ।
ਆਸਟ੍ਰੇਲੀਆ ਤੋਂ ਭਾਜੀ ਆ ਜਾਓ ਇੱਧਰ ਨੂੰ ਮਾੜੇ ਉੱਤੇ ਗਾਹ ਜੇ ਲੱਗੇ
ਸਪੈਸ਼ਲ ਚਾਹ ਪੀਣਾ ਹੈ ਮੈਲਬੌਰਨ ਮੈਲਬੌਰਨ ਤੋਂ ਆਏ ਆ
ਆ ਜਾ ਬਈ ਚਾਹ ਪੀ ਕੇ ਤਾਕਤ ਬਹੁਤ ਆਉਂਦੀ ਉੱਤੇ ਜਾ ਕਿਹੜਾ ਹੁਣ ਕੱਲਾ ਹੀ ਥੋੜਾ ਪੈਂਟ ਪੁੰਟ ਜੀ ਪਾ ਕੇ ਖੜਾ, ਬਾਕੀ ਜੀਨਾ ਜੀਨਾ ਵਾਲੇ
ਅੰਕਲ ਬਣਾ ਲਓ ਵੈਰੀ
ਪਿੱਛੇ ਨੂੰ ਹੋ ਕੇ ਬਣਾ ਲੈ। ਕੀ ਭਾਜੀ
ਨਾਲੇ ਆਪਣੇ ਪੰਜਾਬੀ ਭਰਾਵਾਂ ਨੂੰ ਸਪੋਰਟ ਕਰਿਆ ਕਰੋ ਜਿਹੜੇ ਕੰਮ ਕਾਰ ਕਰਦੇ ਆ ਨਾ ਕੋਈ। ਇੱਕ ਤਾਂ ਚੀਜ਼ ਸਾਫ਼ ਸੁਥਰੀ ਮਿਲ ਜਾਂਦੀ, ਵਧੀਆ ਹੁੰਦੀ ਆ ਤੇ ਦੂਜਾ ਇਹਨਾਂ ਨੂੰ ਸਪੋਰਟ ਹੋ ਜਾਂਦੀ ਆ, ਇਹਨਾਂ ਲਈ ਵੀ ਵਧੀਆ।
ਮੁੱਛ ਮਰੋੜ ਚਾਹ ਬੰਦ
ਕਿੱਥੇ ਆਏ ਹੋ?
ਸਪੈਸ਼ਲ ਮੁੱਛ ਮਰੋੜ ਚਾਹ
ਕਿੱਥੇ ਆਏ ਆ?
ਭਰਾਵਾ ਗੜ੍ਹਸ਼ੰਕਰ ਆਏ ਮਾਮੇ ਹੁਣਾਂ ਨੂੰ ਮਿਲਣ ਆਏ ਆ ਮਾਮਾ ਕਹਿੰਦਾ ਆਪ- ਆਪਣਾ ਬੰਦਾ ਇੱਥੇ ਚਾਹ ਕਰਦਾ ਚਾਹ ਦੀ ਦੁਕਾਨ ਕਹਿੰਦਾ ਚਾਹ ਪੀ ਕੇ ਦੇਖੋ ਚਾਹ ਦਾ ਨਾਂ ਦੇਖ ਤੂੰ ਕਿੰਨਾ ਖਰਾ ਰੱਖਿਆ ਮੁੱਛ
ਹੂੰ। ਹੂੰ। ਹੂੰ।
ਕੁੱਲੀ ਵਾਲਿਆਂ ਦੀ ਕੁੱਲੀ ਵਾਲਿਆਂ ਦੀ ਮੁੱਛ ਮਰੋੜ ਚਾਹ।
ਮਰੋੜ ਚਾਹ ਮੁੱਛ ਮਰੋੜ ਚਾਹ ਜਿੰਨਾ ਨਾ ਖਰਾ ਉਨੀ ਚਾਹ ਖਰੀ।
ਕੁੱਲੀ ਵਾਲਿਆਂ ਦੀ
ਮੁੱਛ ਮਰੋੜ ਚਾਹ, ਇਹਦੇ ਥੱਲੇ ਲਿਖਾ ਲੈਣਾ ਹੁਣ ਦੁੱਖ ਤੋੜ ਚਾਹ ਠੀਕ ਆ ਹਾਂ ਆਹ ਅੰਕਲ ਆ
ਦੁੱਖ ਤੋੜ ਚਾਹ
ਜਦੋਂ ਵੀ ਜਾਣਾ ਗੜ ਸ਼ੰਕਰ ਤੋਂ ਬਗਵਾਈ ਬਗਵਾਈ ਚੰਡੀਗੜ੍ਹ ਰੋਡ ਬਗਵਾਈ ਹੈ।
ਆਪਣਾ ਗੜ੍ਹਸ਼ੰਕਰ ਰੋਡ ਹਾਂ ਗੜ੍ਹ ਸ਼ੰਕਰ ਤੋਂ ਬਗਵਾਈ ਵਾਲੇ ਰੋਡ ਤੇ ਆ। ਹਾਂ ਗੜ੍ਹ ਸ਼ੰਕਰ ਤੋਂ ਕਿਲੋਮੀਟਰ ਪਿੱਛੇ ਤੇ ਉਧਰੋਂ ਸਮੁੰਦਰੇ ਤੋਂ ਥੋੜਾ ਜਿਹਾ ਗਾਹਾਂ ਨੂੰ ਅੱਧ ਕੁ ਵਿਚਾਲੇ ਬਗਵਾਈ ਕੋਲ ਆ ਹਾਂਜੀ
ਕਿ ਘਰ ਦੇ ਮਸਾਲੇ, ਘਰ ਦੇ ਮਸਾਲੇ ਕੁੱਟੇ ਹੋ ਦੁੱਧ ਚਾਹ ਏਦਾਂ ਕੁੱਲੀ ਵਾਲਿਆਂ ਦੀ ਮੁੱਛ ਮਰੋੜ ਚਾਹ।
ਜਿਹੜਾ ਵੀ ਇੱਥੋਂ ਲੰਘਦਾ ਇੱਕ ਵਾਰੀ ਚਾਹ ਅੰਕਲ ਦੀ ਜ਼ਰੂਰ ਟਰਾਈ ਕਰਕੇ ਜਾਇਓ।
ਇਹ ਹੈਗਾ ਜੀ ਆਪਣਾ ਗੜ੍ਹਸ਼ੰਕਰ ਤੋਂ ਚੰਡੀਗੜ੍ਹ ਰੋਡ ਪਿੰਡ ਬਗਵਾਈ, ਪਹਿਲਾ ਹੀ ਪਿੰਡ ਬਗਵਾਈ, ਆਈਟੀਆਈ ਰੋਡ ਦੇ ਨਾਲ
ਬਗਵਾਈ, ਟੋਬੇ ਦੇ ਨਾਲ।
ਆ ਬੋਰਡ ਤੇ ਦਿੱਤਾ ਹੈ ਸਾਰਾ ਕੁਝ
ਹਾਂ
ਆਈਟੀਆਈ ਰੋਡ ਦੇ ਨਾਲ ਬੋਰਡ ਤੇ ਬਾਕੀ ਲੋਕੇਸ਼ਨ ਮੇਰੇ ਵੀਰੋ ਲਿਖਿਓ ਆ। ਤੇ ਆਪਣਾ ਚਾਹ ਇੱਕ ਵਾਰੀ ਜ਼ਰੂਰ ਪੀ ਕੇ ਦੇਖੋ।
ਉਹ ਦਿਖਾ ਦੇ ਰੋਡ ਤੇ ਵੀ
ਮੇਨ ਹਾਈਵੇ ਆ ਜਿੱਦਾਂ ਮਰਜੀ ਇੱਥੇ ਗੱਡੀ ਸਾਈਡ ਤੇ ਲਾਓ। ਆ ਦੇਖੋ ਗੱਡੀ ਲਾਈ ਵੀ ਆ ਸਾਈਡ ਤੇ, ਪਾਰਕਿੰਗ ਵੀ ਹੈਗੀ ਵਾਧੂ, ਉੱਧਰ ਪਾਰਕਿੰਗ ਸਾਈਡ ਵੀ ਹੈਗੀ ਆ, ਇੱਧਰ ਵੀ ਹੈਗੀ ਆ।
ਤੇ ਅੰਕਲ ਨਾ ਇਤਨਾ ਮੁੱਛ ਮਰੋੜ ਕਿੱਦਾਂ ਰੱਖਿਆ ਸੀ ਇਹਦਾ ਨਾਂ?
ਇਹ ਤਾਂ ਗਾਹਕ ਦੇ ਮਤਲਬ ਕਿ ਪਸੰਦ ਦੇ ਮੁਤਾਬਕ ਹੈ
ਚਾਹ ਦੇ ਵਿੱਚ ਵੀ ਮਾਰ ਦੇ ਚਾਹ ਦੇ ਵਿੱਚ ਵੀ ਮਾਰ ਦੇ।
ਹਾਂ ਨਾਲੇ ਬੰਦਾ ਮੁੱਛ ਮਰੋੜਦਾ ਦੁਪਹਿਰੇ ਚਾਹ ਹਜੇ ਮੈਂ ਪੀਤੀ ਸੀ ਮੈਂ ਕੰਮ
ਅਸੀਂ ਕੁਝ ਨਹੀਂ ਕੀਤਾ।
ਚਾਹ
ਕਰਨੇ ਕਰਨ ਵਾਲਾ
ਕਰਕੇ ਆਇਆ
ਦੀ ਵਾਕਈ ਖੁਸ਼ਬੂ ਵਧੀਆ ਆਂਦੀ ਪਈ।
ਪਰਮਾਤਮਾ ਹੀ ਹੈ
ਜਿੱਥੇ ਚਾਹ ਉੱਥੇ ਰਾਹ।
ਐਨ ਥਕਾਵਟ ਚੱਕ ਦਿੱਤੀ ਕਹਿੰਦੇ ਨੇ ਨਾ ਜਿੱਥੇ ਚਾਹ ਉੱਥੇ ਰਾਹ ਬਸ। ਇਹ
ਅੰਕਲ ਨੂੰ ਪੁੱਛ ਕੇ ਆ ਗਿਆ ਪਾਣੀ ਚਾਹ ਚ ਸਮੈਲ ਦੇ ਕਿੰਨੀ ਖਰੀ ਆਂਦੀ ਆ।
ਹਾਂ
ਅੰਕਲ ਜੀ ਦੱਸਿਓ ਬੋਲ ਕੇ ਕੀ ਕੀ ਪਾਉਂਦੇ ਜੀ
ਵਾਕਈ ਹਾਂ ਫਰੈਗਨੈਂਸ ਆਂਦੀ ਵਧੀਆ
ਅੰਕਲ ਨੇ ਫੇਰ ਜੀ ਰਾਜ
ਉਹ ਮਹਾਰਾਜ ਜੀ ਅਸੀਂ ਕਿਆ ਪਾਉਣਾ ਹੈ, ਖੰਡ ਪੱਤੀ ਪਾਈ ਦੀ ਬਸ।
ਨਹੀਂ ਕੋਈ ਸਪੈਸ਼ਲ ਚੀਜ਼ ਤਾਂ ਪਾਉਂਦੇ ਆ
ਮਸਾਲੇ ਨਹੀਂ ਦੱਸਣੇ ਅੰਕਲ ਨੇ ਮਸਾਲੇ
ਬਾਕੀ ਇਹਦੇ ਵਿੱਚ ਜੋ ਪਾਉਂਦਾ ਉਹ ਪਰਮਾਤਮਾ ਹੀ ਪਾਉਂਦਾ, ਅਸੀਂ ਕੁਝ ਨਹੀਂ ਪਾਈਦਾ
ਸਾਰੇ ਸੀਕ੍ਰੇਟ ਆ ਮਸਾਲੇ ਨਹੀਂ, ਮਸਾਲੇ ਸੀਕ੍ਰੇਟ ਆ। ਤੇ ਅੰਕਲ ਜੀ ਇਹ ਨਾਂ ਕਿੱਦਾਂ ਸੁੱਝਿਆ ਇਹ ਵਾਲਾ ਮੁੱਛ ਮਰੋੜ ਜਾ ਅੱਛਾ ਜੀ।
ਇਹ ਨਾ ਉਸ ਮਾਲਕ ਨੇ ਦਿੱਤਾ ਹੈ ਜੀ।
ਠੀਕ ਆ ਹਾਂ ਹਾਂ ਹਾਂਜੀ ਹਾਂਜੀ
ਔਰ ਅਸੀਂ ਇਹ ਜ਼ਰੂਰ ਕਵਾਂਗੇ ਉਹਦੀ ਰਹਿਮਤ ਦੇ ਨਾਲ ਨਾ ਇਹ ਸਾਡੇ ਜ਼ਿਲ੍ਹੇ 'ਚ ਤਾਂ ਕੀ, ਤੁਹਾਨੂੰ ਪੂਰੇ ਵਰਲਡ ਵਿੱਚ ਨਾਂ ਮਿਲੂਗਾ।
ਹਾਂਜੀ ਅੱਜ ਸਪੈਸ਼ਲ ਅਸੀਂ ਬਲਾਚੌਰ ਤੋਂ ਆਏ ਚਾਹ ਪੀਣ ਤੁਹਾਡੀ।
ਠੀਕ ਹੈ ਸਰ ਬੜੀ ਮਿਹਰਬਾਨੀ ਤੁਹਾਡੀ, ਚਾਹ ਪੀ ਕੇ ਤੁਸੀਂ ਦੱਸਣਾ।
ਚੰਗੀ ਆ ਜਾਂ ਮਾੜੀ ਆ ਜੀ।
ਠੀਕ ਆ
ਅਸੀਂ ਤਾਂ ਆਪਣੇ ਵੱਲੋਂ ਖਰੀ ਬਣਾ ਕੇ ਦੇਵਾਂਗੇ।
ਨਹੀਂ ਫਰੈਗਨੈਂਸ ਤਾਂ ਵਧੀਆ ਆਉਂਦੀ ਪਈ ਅੰਕਲ ਯਾਰ ਵਧੀਆ ਆਉਂਦੀ ਪਈ ਪਤਾ ਲੱਗਦਾ ਚਾਹ ਬਣਦੀ।
ਚਾਹ ਸੱਚੀ ਅੰਕਲ ਬਹੁਤ ਵਧੀਆ ਬਣਨੀ ਹੈ।
ਉਹ ਤਾਂ ਮਾਲਕ ਨੂੰ ਪਤਾ ਹੋਣਾ।
ਹੂੰ।
ਨੂੰ ਅਸੀਂ ਇਸ ਤਰ੍ਹਾਂ ਦੀ ਬਣਾ ਕੇ ਦੇ ਦੀ ਆ ਜੀ।
ਠੀਕ ਹੈ।
ਬਾਕੀ ਪਸੰਦ ਆਪਣੀ ਆਪਣੇ ਕੋਈ ਚੰਗੀ ਚੀਜ਼ ਨੂੰ ਵੀ ਮਾੜੀ ਕਹਿ ਜਾਂਦਾ।
ਹਾਂਜੀ ਹਾਂਜੀ ਇਹ ਵੀ ਗੱਲ ਹੈ।
ਆ ਜੱਜ ਦਾ ਬਾਰਬੀਕਿਊ ਫੋਟੋ ਦਿਖਾ ਦੇ ਖੜ ਜਾ ਬੜਾ ਸੋਹਣਾ ਇਹ ਲੱਗਦਾ ਪੇਂਟ ਕਰਕੇ
ਥੋੜਾ ਹੀ ਪਾ ਹਾਂ।
ਹਾਂਜੀ ਹਾਂਜੀ।
ਆ ਅਲੱਗ ਲਵਾਏ ਜਿਹੜੇ
ਆ ਚੱਕ ਗਲਾਸ ਹੋਰ।
ਭਾਜੀ ਚਾਹ ਦੱਸੋ। ਮਸਾਲੇ ਕਿਹੜੇ ਕਿਹੜੇ ਪਾਏ ਜੀ ਬਾਬਾ ਜੀ?
ਆ ਮਸਾਲੇ ਮਾਰੇ ਅਸੀਂ ਕੁਝ ਨਹੀਂ ਪਾਇਆ ਅਸੀਂ ਤਾਂ ਖੰਡ ਪੱਤੀ ਪਾਈ ਆ ਮਸਾਲੇ ਉਸ ਮਾਲਕ ਨੇ ਆਪਣੇ
ਨਹੀਂ ਬਾਬਾ ਜੀ ਚਾਹ ਏਦਾਂ ਦੀ ਅਸੀਂ ਅੱਗੇ ਵੀ ਪੀਤੀ ਆ ਪਰ ਇਹ ਮਸਾਲੇ ਨਹੀਂ ਨਾ ਹੈਗੇ ਉੱਚੇ ਹੈ ਲੱਗੇ ਚੀਜ਼।
ਹੂੰ। ਹਾਂਜੀ ਚਾਹ ਬਹੁਤ ਸਵਾਦ ਹੈ।
ਇੱਥੇ ਸਾਡੇ ਕੋਲ
ਤੁਹਾਡੇ ਕੋਲ ਨਹੀਂ ਹੋਰ ਕਿਤੇ ਜਦੋਂ ਪੀਂਦੇ।
ਬਾਕੀ ਜਗ੍ਹਾ ਚਲੋ ਬਾਕੀ ਦੀ ਤਾਂ ਅਸੀਂ ਕਹਿ ਨਹੀਂ ਸਕਦੇ ਸਾਡੇ ਨੂੰ ਸਾਰੀ ਦੁਨੀਆ ਚੰਗੀ ਆ ਤਾਂ
ਹਾਂਜੀ ਤੁਹਾਡੀ ਚਾਹ 'ਚ ਸੱਚੀ। ਹਾਂਜੀ ਹਾਂ।
ਬਾਕੀ ਜੀ ਅਸੀਂ ਤਾਂ ਆਪਣੇ।